ਮਿੱਤਰੋ, ਅੱਜ ਦੀ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਉਮੀਦ ਕਰਦੇ ਹਾਂ ਸਾਰੇ ਜਣੇ ਵਧੀਆ ਹੋਵੋਗੇ ਤੇ ਵਧੀਆ ਹੀ ਚਾਹੀਦੇ ਹੋ। ਤੇ ਚੋਬਰੋ, ਆਪਾਂ ਲੱਗੇ ਹਾਂ ਹੁਣ ਨਵੀਂ ਮੋਡੀਫਿਕੇਸ਼ਨ ਆਪਣੇ ਘੋੜੇ ਦੇ ਉੱਤੇ ਕਰਨ, ਤੇ ਆਪਾਂ ਇਹਦੇ ਟਾਇਰਾਂ 'ਚ ਲਾਈਟਾਂ ਲਾਉਂਦੇ ਆ। ਇੱਕ ਤਾਂ ਆਪਣੇ ਆਹ ਲੱਗੀਆਂ ਹੋਈਆਂ ਨੇਗੀਆਂ, ਆਹ ਦੇਖੋ, ਇੱਧਰ ਦੀ ਦਿਖਾਉਣਾ ਮੈਂ ਤੁਹਾਨੂੰ ਚੱਲ ਕੇ। ਇੱਕ ਤਾਂ ਆਹ ਵਾਲੀਆਂ ਲੱਗੀਆਂ ਹੋਈਆਂ ਨੇਗੀਆਂ ਤੇ ਇੱਕ ਹੋਰ ਲਾਉਣੀਆਂ ਨੇ ਆਪਾਂ, ਉਹ ਲਾਵਾਂਗੇ ਆਪਾਂ ਇਹਦੇ ਨਾਲ ਨਾਲ, ਸਾਰੀਆਂ ਮਗਰਿਆਟਾਂ ਦੇ ਨਾਲ ਨਾਲ, ਇਹਦੇ ਨਾਲ ਨਾਲ ਲਾਵਾਂਗੇ। ਤੇ ਆਪਾਂ ਲਾਈਟਾਂ ਨਵੀਆਂ ਲੈ ਆਏ ਸੀ ਕੱਲ੍ਹ, ਆਹ ਵਾਲੀਆਂ ਲਾਉਣੀਆਂ ਨੇ ਮਿੱਤਰੋ ਆਪਣੇ ਕੋਲ। ਤੇ ਇਹ ਟਰਨ ਵੀ ਕਰਿਆ ਕਰਨਗੀਆਂ ਇੰਡੀਕੇਟਰ ਵਾਂਗੂ ਤੇ ਵਾਈਟ ਵੀ ਚੱਲਿਆ ਕਰਨਗੀਆਂ। ਇਹਨਾਂ ਨੂੰ ਆਪਾਂ ਲਾਉਣੇ ਆ ਫਿਰ ਮਗਰੈਟਾਂ ਦੇ ਵਿੱਚ ਤੇ ਤੁਹਾਨੂੰ ਦਿਖਾਉਣੇ ਆ। ਤੇ ਬਸ ਤੁਸੀਂ ਪਿਆਰ ਤੇ ਸਪੋਰਟ ਬਣਾ ਕੇ ਰੱਖਿਓ ਮਿੱਤਰੋ, ਬਲੌਗ ਤਾਂ ਬਹੁਤ ਘੈਂਟ ਘੈਂਟ ਆਉਣੇ ਨੇ। ਤੇ ਵਿੱਚੋਂ ਆਪਾਂ ਸਾਫ਼ ਸੂਫ ਕਰ ਲਿਆ ਸੀਗਾ, ਕਿਉਂਕਿ ਜੇ ਨਾ ਕਰ ਯਾਰ ਫਿਰ ਇਹਦੀ ਚਿਪਕ ਨਹੀਂ ਸੀ ਆਉਣੀ ਇਹਦੇ ਨਾਲ, ਹੁਣ ਇਹ ਚਿਪਕ ਜੂ ਵਧੀਆ। ਤੇ ਚਲੋ ਫਿਰ ਮਿੱਤਰੋ, ਤੁਹਾਨੂੰ ਦਿਖਾਉਣੇ ਆ ਹੁਣ ਇੰਸਟਾਲ ਕਰਦੇ। ਮਿੱਤਰੋ, ਚੈੱਕ ਕਰੋ, ਆਪਾਂ ਫਿਟਿੰਗ ਕਰਤੀ ਦੋਨਾਂ ਦੀ। ਉਧਰਲੀ ਆ ਜਾਂਦੀ ਹੈ ਨਾਲ ਨਾਲ ਮਗਰਿਆਟ ਦੀ, ਇਹ ਦੇਖੋ ਲਿਖਦੀ ਹੈ ਨਾ, ਉਧਰਲੀ ਆ, ਉਧਰਲੀ ਸਾਈਡ ਲਾਈ ਹੈ ਜਿਹੜੀ, ਉਹ ਆ ਜਾਂਦੀ ਹੈ ਮਗਰਿਆਟ ਦੇ ਨਾਲ, ਤੇ ਜਿਹੜੀ ਲਾਈ ਆ ਇੱਧਰਲੀ ਸਾਈਡ, ਉਹ ਜਾਂਦੀ ਆ ਸੇ ਮਗਰਿਆਟ ਦੇ ਨਾਲ ਨਾਲ। ਇੱਧਰਲੀ ਤਾਂ ਚਲੋ ਪੂਰੀ ਪ੍ਰੋਪਰ ਦਿਖਦੀ ਹੈ ਸਾਰੀ। ਘੈਂਟ ਆ ਮਿੱਤਰੋ। ਹੁਣ ਤੁਹਾਨੂੰ ਇਹ ਦਿਖਾਉਣੇ ਆਪਾਂ ਤਾਰਾਂ ਤੂਰਾਂ ਲੰਘਾ ਕੇ ਉਧਰ। ਆਹ ਆ ਗਈਆਂ ਇਹਨਾਂ ਦੀਆਂ ਤਾਰਾਂ, ਤਾਰਾਂ ਲੰਘਾ ਲਈ ਆਪਾਂ ਇਹਨਾਂ ਦੀਆਂ ਉਧਰ। ਉਧਰ ਲੰਘਾ ਕੇ ਤੁਹਾਨੂੰ ਫਿਰ ਫਿਟਿੰਗ ਕਰਦੇ ਦਿਖਾਉਣੇ ਇਹਨਾਂ ਦੀ, ਕਨੈਕਸ਼ਨ ਕਨੁਕਸ਼ਨ ਦੇ ਕੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਤੁਹਾਡਾ ਭਰਾ ਬਾਹਲਾ ਤੇਜ਼ ਆ ਦਿਮਾਗੀ ਤੌਰ 'ਤੇ, ਤਾਂ ਉਹ ਉਹਦੀ ਕਰ ਦੇਣੇ ਨੇ ਆਪਾਂ ਕਨੈਕਸ਼ਨ ਦਾ। ਚੀਜ਼ ਆਪਾਂ ਇੱਕ ਵਾਰੀ ਦੇਖਣੀ ਹੁੰਦੀ ਆ ਵੀ ਕਿਹੜੀ ਕਿਵੇਂ ਲੱਗਦੀ ਆ, ਮੁੜ ਕੇ ਤਾਂ ਬਸ ਫਿਰ ਦਿਮਾਗ 'ਚ ਜਿਵੇਂ ਕਹਿਣਾ ਕਿ ਆਪਣੇ ਫੀਡ ਹੀ ਹੋ ਜਾਂਦੀ ਹੈ ਸਾਰੀ ਉਮਰ ਲਈ ਇਹ ਚੀਜ਼। ਤੇ ਚਲੋ ਮਿੱਤਰੋ, ਹੁਣ ਤੁਹਾਨੂੰ ਸੁੱਚ ਸੁੱਚ ਲਾ ਕੇ ਇਹਦੇ ਨਾਲ ਕਨੈਕਸ਼ਨ ਕਰਕੇ ਤੇ ਤੁਹਾਨੂੰ ਦੱਸਾਂਗੇ ਨਾਲੇ ਵੀ ਕਨੈਕਸ਼ਨ ਕਿਹੜਾ ਕਿਵੇਂ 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 ਹੁੰਦਾ ਗਾ ਸੁੱਚ ਨਾਲ, ਜਿਵੇਂ ਵੀ ਲਾਵਾਂਗੇ ਇਹਦੇ ਆਪਾਂ। ਕੱਲ੍ਹ ਜਿਹੜਾ ਸਮਾਨ ਲਿਆਂਦਾ ਸੀ, ਉਹ ਸਮਾਨ ਵੀ ਕੱਢ ਲਈਏ। ਤੇ ਆਪਾਂ ਜਿਹੜੀ ਸਵਿੱਚ ਲਿਆਂਦੀ ਸੀ ਇੱਕ, ਆਹ ਵਾਲੀ ਸਵਿੱਚ ਹੈਗੀ, ਨਹੀਂ ਦੂਜੀ ਜਿਹੜੀ ਆਹ ਵਾਲੀ ਸਵਿੱਚ ਆ, ਆਹ ਸੁੱਚ ਲੱਗੂ ਇਹਦੇ 'ਤੇ, ਕਿਉਂਕਿ ਇਹ ਦੋ ਵਾਲੀ ਆ, ਦੋ ਫੰਕਸ਼ਨ ਇਹ 'ਚ। ਤਾਰਾਂ ਇਹਦੀਆਂ ਤਿੰਨ ਆਉਂਦੀਆਂ ਨੇਗੀਆਂ। ਜਿਹੜੀ ਪੀਲੀ ਆ ਉਹ ਇਹਦੀ ਇੱਧਰ ਲੱਗ ਜੂ, ਚਾਹੇ ਇੱਧਰ ਲਾ ਲਓ ਪੀਲੀ ਨੂੰ। ਤੇ ਜਿਹੜੀ ਲਾਲ ਆਹ ਵਾਲੀ, ਹੁਣ ਦੇਖੋ ਆਹ ਬਲਰ ਵੱਜ ਗਿਆ, ਆਹ ਲਾਲ ਆ ਗਈ। ਲਾਲ ਵੀ ਚਾਹੇ ਇਹਦੇ ਇੱਧਰਲੀ ਸਾਈਡ ਲਾ ਲਓ, ਚਾਹੇ ਇੱਧਰਲੀ ਸਾਈਡ ਲਾ ਲਓ, ਪਰ ਪੀਲੀ ਇੱਕ ਇੱਧਰ ਹੋਵੇ, ਲਾਲ ਇੱਕ ਇੱਧਰ ਹੋਵੇ। ਤੇ ਹੁਣ ਇੱਧਰੋਂ ਆਪਣਾ ਆਹ ਆਉਂਦਾ ਕਰੰਟ ਮੂਹਰੋਂ, ਉਹ ਕਰੰਟ ਵਾਲੀ ਤਾਰ ਆਪਾਂ ਇਹਦੇ ਵਿਚਾਲੇ ਲਾ ਦੇਣੀ ਆ। ਤੇ ਜਿਹੜਾ ਇਹਦਾ ਅਰਥ ਆਉਂਦਾ ਕਾਲਾ, ਇੱਧਰ ਆਹ ਲਾਈਟਾਂ ਦਾ ਜਿਹੜਾ ਕਾਲਾ ਅਰਥ ਆਉਂਦਾ, ਉਹ ਆਪਾਂ ਕਿਸੇ ਵੀ ਇੱਥੇ ਨਟ ਨੁਟ 'ਚ ਕੱਸ ਦਿਓ। ਤੇ ਜਦੋਂ ਉੱਥੋਂ ਇਹਨੂੰ ਕਰੰਟ ਮਿਲ ਗਿਆ ਵਿਚਾਲੜੋਂ, ਆਹ ਤਾਰ ਤੋਂ ਕਰੰਟ ਮਿਲ ਗਿਆ ਇੱਧਰ, ਆਹ ਤਾਰ ਆਪਣੀ ਇੱਧਰੋਂ ਕਰੰਟ ਤੋਂ ਆਉਂਦੀ ਆ, ਮੂਹਰਲੇ ਪਾਸਿਓਂ ਕਰੰਟ ਤੋਂ ਆਉਂਦੀ। ਜਦੋਂ ਇਹ ਤੋਂ ਇਹਨੂੰ ਕਰੰਟ ਮਿਲ ਗਿਆ ਵਿਚਾਲੇ, ਵਿਚਾਲੇ ਕਰੰਟ ਦੇ ਦਿਓ। ਤੇ ਇਹਦੀਆਂ ਤਾਰਾਂ ਦੋ ਨਹੀਂ, ਤਿੰਨ ਨੇਗੀਆਂ, ਤਾਂ ਕਰਕੇ ਇੱਕ ਤਾਂ ਕਾਲੀ ਤਾਂ ਅਰਥ ਵਾਲੀ ਹੁੰਦੀ, ਉਹ ਤਾਂ ਸਾਰਿਆਂ ਨੂੰ ਹੀ ਪਤਾ। ਜਿਹੜੀਆਂ ਆਹ ਨੇਗੀਆਂ ਦੋਨੇ, ਇਹਦੇ ਫੰਕਸ਼ਨਾਂ ਦੀਆਂ ਤਾਰਾਂ ਨੇਗੀਆਂ, ਮਤਲਬ ਕਿ ਇਹਦੇ ਫੀਚਰ ਬਦਲਦੀਆਂ ਨੇ ਇਹ, ਇੱਕ 'ਚ ਚਿੱਟਾ ਚੱਲੂ, ਇੱਕ 'ਚ ਲਾਲ ਪੀਲਾ ਚੱਲੂ। ਹੁਣ ਜੇ ਤਾਂ ਪੀਲਾ ਇੱਧਰਲੀ ਸਾਈਡ ਜੁੜ ਗਿਆ, ਇੱਧਰਲੀ ਸਾਈਡ ਚੱਲੂ, ਜੇ ਲਾਲ ਇੱਧਰਲੀ ਸਾਈਡ ਜੁੜ ਗਿਆ, ਇੱਧਰਲੀ ਸਾਈਡ, ਐਂ ਹੋਊਗਾ ਇਹ। ਤੇ ਵਿਚਾਲੇ ਕਰੰਟ ਜੋੜ ਦੇਣਾ। ਦੂਜੀ ਦੋ ਤਾਰਾਂ ਜਿਹੜੀਆਂ ਇਹਦੀਆਂ ਦੂਜੀਆਂ ਨੇਗੀਆਂ, ਉਹ ਇੱਧਰਲੇ, ਚਾਹੇ ਇੱਧਰ ਜੋੜੋ ਚਾਹੇ ਇੱਧਰ ਜੋੜ ਦਿਓ, ਬਸ।
ਵੀ ਹੁਣ ਤੁਹਾਨੂੰ ਫਿਟਿੰਗ ਕਰਕੇ ਫੇਰ ਦਿਖਾਉਣੇ ਇਹਦਾ। ਮਿੱਤਰੋ, ਆਹ ਲਾਈਟਾਂ ਦੇ ਨਾਲ ਨਾਲ ਅੱਜ ਆਪਣੇ ਕਈ ਕੰਮ ਓਕੇ ਹੋਣੇ ਸੀਗੇ। ਦੇਖੋ, ਪਹਿਲਾਂ ਤਾਂ ਆਪਾਂ ਆਹ ਸਿਸਟਮ ਪੱਟ ਲਿਆ ਸਾਰਾ, ਕਿਉਂਕਿ ਆਪਣੇ ਜਿਹੜੀਆਂ ਪਹਿਲਾਂ ਤਾਰਾਂ ਪਾਈਆਂ ਹੋਈਆਂ ਨੇ ਨਾ, ਆਹ ਥੱਲੇ ਦੀ ਤਾਂ ਇਹ ਦਿਖਦੀਆਂ ਨਹੀਂ ਹੈਗੀਆਂ, ਇਹ ਸਲੀਵ 'ਚ ਕਰਨੀਆਂ ਨੇ ਆਪਾਂ ਸਾਰੀਆਂ। ਇਹ ਤਾਰਾਂ ਸਲੀਵ 'ਚ ਕਰਕੇ, ਉਧਰੋਂ ਤਾਂ ਇਹ ਸਲੀਵ 'ਚ ਹੀ ਆਉਂਦੀਆਂ ਨੇ, ਆਹ ਦੇਖੋ ਮਿੱਤਰੋ, ਪਰ ਇੱਥੋਂ ਨਹੀਂ ਸਲੀਵ 'ਚ ਹੈਗੀਆਂ। ਤੇ ਬਾਕੀ ਮੇਰਾ ਇਰਾਦਾ ਐਂ ਵੀ ਆ ਵੀ ਚੱਲ ਚੱਲੀ ਜਾਣ ਦੇ ਇਹਨਾਂ ਨੂੰ, ਇਹ ਕਿਹੜਾ ਦਿਖਦੀਆਂ ਨੇਗੀਆਂ, ਜਿਹੜੀਆਂ ਦਿਖਦੀਆਂ ਨੇ ਉਹ ਬੁਰੀਆਂ ਲੱਗਦੀਆਂ ਨੇ। ਤੇ ਆਹ ਵਾਲੀਆਂ ਸੁੱਚਾਂ ਸਾਚਾਂ ਆਪਾਂ ਇੱਧਰ ਕੱਢ ਕੇ ਇਹ ਜਮਾਂ ਕਲੀਅਰ ਕਰਤਾ ਆਪਾਂ ਜਾਲ ਖਾ ਇੱਥੋਂ। ਹੁਣ ਆਪਣੇ ਹਾਰਨਾਂ ਦੀ ਰਿਲੇ ਰਲੂ ਜਿਹੜੀ ਇੱਥੇ ਦਿਖਦੀ ਹੁੰਦੀ ਸੀ, ਉਹ ਵੀ ਲੁਕੋਤੀ ਸਾਰੀ ਕੱਢ ਕੇ ਆਪਾਂ, ਤੇ ਕੰਮ ਪੂਰਾ ਟੌਪ ਦਾ ਕਰਿਆ ਮਿੱਤਰੋ ਆਪਾਂ। ਆਹ ਕੱਚੜ ਕੰਮ ਨਹੀਂ ਕਰਦੇ ਹੁੰਦੇ ਆਪਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਤਾਂ। ਤੇ ਆਹ ਆਪਣੇ ਜਿਹੜੀ ਪਿੱਛੇ ਟਾਇਰਾਂ 'ਚ ਲਾਈਟ ਲੱਗੀ ਵੀ, ਉਹਦੀ ਤਾਰਾਂ ਜਾਂਦੀਆਂ ਨੇਗੀਆਂ ਪਿੱਛੇ। ਪਹਿਲਾਂ ਮੇਰਾ ਇਰਾਦਾ ਐਂ ਸੀ ਮਿੱਤਰੋ ਵੀ ਇਹਦੀ ਤਾਰ ਉਹਨਾਂ ਦੇ ਨਾਲ ਹੀ ਜੋੜ ਦੇਣਾ, ਫਿਰ ਮੈਂ ਕਿਹਾ ਯਾਰ ਆਪਾਂ ਸੁੱਚ ਅੱਡ ਹੀ ਲਾ, ਕੁਛ ਨਹੀਂ ਹੁੰਦਾ। ਤੇ ਕੱਢ ਦਈਏ ਹੁਣ ਮਿੱਤਰੋ, ਤਾਰਾਂ ਉਲਝੀਆਂ ਜਿਹੀਆਂ ਪਈਆਂ ਨੇ, ਸਿੱਧੀਆਂ ਜਿਹੀਆਂ ਕਰ ਲਈਏ। ਲਓ ਵੀ ਚੋਬਰੋ, ਇਹ ਹੋ ਗਿਆ ਜਾਲਖਾ ਜਿਹਾ ਸਿੱਧਮ ਸਿੱਧਾ। ਸੁੱਚ ਵਾਲੀ ਤਾਰ ਇੱਧਰ ਆ ਗਈ ਅੱਡ, ਦੂਜੀਆਂ ਉਹ ਸਿੱਧਮ ਸਿੱਧੀਆਂ ਲੰਘਣ ਵਾਲੀਆਂ ਉਹ ਉੱਧਰ ਲੰਘ ਗਈਆਂ। ਤੇ ਹੁਣ ਆਪਾਂ ਇਹਨੂੰ ਇੱਧਰ ਦੀ ਕੱਢ ਕੇ ਪਾਈਪਾਂ ਦੇ ਪਿੱਛੋਂ ਦੀ ਮਿੱਤਰੋ, ਇੱਕ ਆਪਣੀਆਂ ਪਹਿਲਾਂ ਪੱਤੀਆਂ ਦੋ ਵਰਤੀਆਂ ਵੀਆਂ ਸੀ ਇੱਥੇ, ਆਹ ਨਟ ਦੇ ਨਾਲ ਦੋ ਪੱਤੀਆਂ ਲਾਈਆਂ ਹੋਈਆਂ ਸੀ, ਕਿਉਂਕਿ ਜਿਹੜੀ ਆਹ ਸੁੱਚ ਆ ਇਹ ਆਪਣੀ ਅੱਡ ਪੱਤੀ 'ਤੇ ਕਸੀ ਵੀ ਸੀ। ਹੁਣ ਆਪਾਂ ਆਹ ਪੱਤੀ ਦੇ ਵਿੱਚ ਦੋ ਗਲੀਆਂ ਕੱਢਤੀਆਂ, ਆਹ ਸੁੱਚ ਇਹਦੇ ਨਾਲ ਹੋ ਜੂ, ਤੇ ਜਿਹੜੀਆਂ ਆਹ ਵਾਲੀਆਂ ਲਾਈਟਾਂ ਨੇਗੀਆਂ, ਆਹ ਵਾਲੀਆਂ ਲਾਈਟਾਂ ਦੀ ਸੁੱਚ ਆਹ ਵਾਲੀ, ਇਹ ਆਪਾਂ ਅੱਡ ਪੱਤੀ 'ਤੇ ਲਾਵਾਂਗੇ, ਕਿਉਂਕਿ ਇਹ ਪੱਤੀ 'ਤੇ ਮਿੱਤਰੋ ਹੋਰ ਗਲੀ ਨਿਕਲਣੀ ਨਹੀਂ ਸੀ ਗਾਹਾਂ, ਤਾਂ ਕਰਕੇ ਫਿਰ ਆਪਾਂ ਆਹ ਦੇਖੋ, ਆਹ ਪੱਤੀ 'ਤੇ ਹੋਰ ਗਲੀ ਨਹੀਂ ਸੀ ਨਿਕਲਣੀ ਗਾਹਾਂ, ਤਾਂ ਕਰਕੇ ਫਿਰ ਆਪਾਂ ਹੋਰ ਨਹੀਂ ਕੱਢੀ ਹੈਗੀ, ਤੇ ਇਹਨੂੰ ਇੱਥੇ ਹੀ ਸੈੱਟ ਕਰਤਾ। ਤੇ ਜਿਹੜੀਆਂ ਪਿਛਲੀਆਂ ਲਾਈਟਾਂ ਦੀਆਂ ਸੀ, ਉਹਨਾਂ ਦੀਆਂ ਤਾਰਾਂ ਤੂਰਾਂ ਆਪਾਂ ਲੁਕੋ ਕੇ ਜੇ ਲੈ ਜਾਂਦੀਆਂ ਵੀ ਦਿਖਦੀਆਂ ਨਹੀਂ ਹੈਗੀਆਂ ਉਹ ਮੀਨਸ ਕਿ ਕਿਸੇ ਪਾਸਿਓਂ ਵੀ, ਉਹਨਾਂ ਦੀ ਸੈਟਿੰਗ ਓਕੇ ਕਰਤੀ ਸਾਰੀ। ਤੇ ਅਰਥ ਉਹਦਾ ਆਹ ਛੱਡ ਲਿਆ ਆਪਾਂ, ਆਹ ਦੇਖੋ ਤੁਹਾਨੂੰ ਦਿਖਦਾ ਹੋਵੇ, ਅਰਥ ਆਹ ਆ ਗਿਆ ਉਹਦਾ। ਤੇ ਜਿਹੜੀਆਂ ਪੀਲੀ ਤੇ ਲਾਲ ਸੀਗੀਆਂ, ਉਹ ਤਾਰਾਂ ਥੋੜ੍ਹੀਆਂ ਜਿਹੀਆਂ ਘੱਟ ਗਈਆਂ ਸੀਗੀਆਂ, ਉਹਨਾਂ ਨਾਲ ਤਾਰਾਂ ਜੋੜ ਕੇ ਦੋ ਤਾਰਾਂ ਜੋੜੀਆਂ ਨੇ, ਕਿਉਂਕਿ ਲਾਲ ਅੱਡ ਪਊ, ਪੀਲੀ ਅੱਡ ਪਊ। ਉਹ ਤੁਰ ਲੈ ਇੱਥੇ। ਹੁਣ ਇੱਥੇ ਜਿਹੜੀ ਆਪਾਂ ਸੁੱਚ ਲਾਵਾਂਗੇ, ਆਹ ਵਾਲੀ ਸੁੱਚ 'ਚ ਇਹਦੀਆਂ ਤਾਰਾਂ ਕਸੀਆਂ ਜਾਣਗੀਆਂ ਤੇ ਇਹਨੂੰ ਕਰੰਟ ਮਿਲ ਜੂਗਾ। ਤੇ ਉਹਨੇ ਆਪਾਂ ਆਹ ਸੁੱਚਾਂ ਸਾਚਾਂ ਜਿਹੜੀਆਂ ਖੁੱਲ੍ਹੀਆਂ ਵੀਆਂ ਨੇ, ਇਹਨਾਂ ਨੂੰ ਓਕੇ ਕਰਕੇ ਕੱਸ ਦਈਏ, ਫਿਰ ਆਪਾਂ ਆਹ ਸੁੱਚ ਦਾ ਹੀ ਕੰਮ ਰਹਿ ਜੂ ਇਕੱਲਾ, ਫਿਰ ਆਪਣੇ ਕੋਲ ਬਾਹਲਾ ਟਕਵਾਂਜਾ ਨਹੀਂ। ਤੇ ਮਿੱਤਰੋ, ਆਪਾਂ ਨਵੇਂ ਟੂਲ 'ਤੇ ਵੀ ਪੈਸੇ ਲਾਤੇ, ਕਿਉਂਕਿ ਮਿੱਤਰੋ ਫਿਰ ਆਪਾਂ ਹੁਣ ਤੁਹਾਨੂੰ ਪਤਾ ਹੀ ਹੈ, ਇਹ ਕੰਮ ਕਰਦੇ ਹੀ ਰਹਿੰਦੇ ਆਗੇ ਡੇਲੀ ਪੱਟ ਪਟਈਆ। ਤੇ ਨਵੀਂ ਟੂਲ ਕਿੱਟ ਲਿਆਂਦੀ ਜੋ ਬ్రో, ਦੇਖੋ ਮਾਰਦੇ ਆ ਲਸਕੋਰਾਂ ਸੰਦ। ਇਹ ਆਪਾਂ ਰੱਖਣੇ ਵੀ ਐਂ ਸਾਂਭ ਕੇ ਨੇ ਮਿੱਤਰੋ, ਐਂ ਖਰਾਬ ਨਹੀਂ ਕਰਨੇ ਹੈਗੇ। ਜਿਹੜੀ ਚੀਜ਼ ਜੋੜ ਲਈ ਤਾਂ ਬਹੁਤ ਵਧੀਆ ਹੁੰਦੀ ਹੈ ਯਾਰ ਅੱਜ ਦੇ ਟਾਈਮ 'ਚ। ਤੇ ਚਲੋ ਫਿਰ ਮਿੱਤਰੋ, ਹੁਣ ਆਪਾਂ ਆਹ ਸਾਰੀਆਂ ਚੀਜ਼ਾਂ ਲੁਕੋ ਕੇ ਕੱਸ ਦਈਏ ਤੇ ਫੇਰ ਦਿਖਾਉਣਾ ਤੁਹਾਨੂੰ। ਆਪਾਂ ਜਿੰਨੀਆਂ ਕੁ ਚੀਜ਼ਾਂ ਦੀ ਫਿਟਿੰਗ ਕਰਤੀ, ਊਂ ਤਾਂ ਆਪਣੀਆਂ ਪਹਿਲਾਂ ਪਹਿਲਾਂ ਵਾਲੀਆਂ ਚੀਜ਼ਾਂ ਦੀ ਫਿਟਿੰਗ ਆ ਗਈ ਸਾਰੀ, ਆਹ ਤਾਂ ਹਜੇ ਚੱਲਦੀਆਂ ਕਰਨੀਆਂ ਨੇ। ਜਿੰਨੀਆਂ ਦੀ ਆਪਾਂ ਫਿਟਿੰਗ ਸੈੱਟ ਕਰਕੇ ਕਰਤੀ ਆ, ਦੇਖੋ ਆਹ ਸੁੱਚਾਂ ਸਾਚਾਂ ਸਭ ਕੁਛ ਲੁਕੋਤਾ। ਹੁਣ ਤੁਸੀਂ ਇੱਥੋਂ ਐਂ ਦੱਸੋ, ਤੁਹਾਨੂੰ ਇੱਕ ਵੀ ਤਾਰ ਦਿਖਦੀ ਆਹ ਜਗ੍ਹਾ ਤੋਂ ਨਹੀਂ ਲੰਘਦੀ?
ਹਜੇ ਤਾਂ ਜਦੋਂ ਮੈਂ ਇਹਦੇ ਇੱਥੇ ਕਵਰ ਕੁਵਰ ਲਾਤਾ, ਫੇਰ ਦਿਖਾਇਓ ਤੁਸੀਂ ਮੈਨੂੰ ਤਾਰ ਇੱਕ ਵੀ ਲੰਘਦੀ। ਕੰਮ ਤਾਂ ਮੈਂ ਚੋਬਰੋ ਪੂਰੇ ਪੱਕੇ ਹੀ ਕਰਦਾ ਹੁੰਦਾ। ਤੇ ਲਓ ਵੀ ਹੁਣ ਆਪਾਂ ਪਹਿਲਾਂ ਉਹ ਚੀਜ਼ਾਂ ਚੈੱਕ ਕਰ ਲਈਏ ਵੀ ਚੱਲਦੀਆਂ ਵੀ ਨੇ ਜਾਂ ਫਿਰ ਉਲਝ ਗਿਆ ਕੰਮ ਚੋਬਰੋ। ਅੱਛਾ, ਬੰਦ ਕਰੀ ਵੀ ਆ। ਆਹ ਤਾਂ ਆ ਗਿਆ ਛੋਟਾ, ਆਹ ਤਾਂ ਸਹੀ ਆ ਆਪਣਾ। ਤੇ ਆਹ ਸੁੱਚ ਦੇਖੀਏ ਖਿੱਚ ਕੇ ਮਿੱਤਰੋ, ਹਜੇ ਤੱਕ ਤਾਂ ਚੱਲਿਆ ਨਹੀਂ ਕਿਉਂਕਿ ਇਹਦਾ ਅਰਥ ਨਹੀਂ ਸਹੀ ਹੈਗਾ। ਆਏ ਹਾਏ, ਸ਼ੁਕਰ ਆ ਓਏ ਮਾਲਕਾ। ਪਰ ਐਂ ਤਾਂ ਤੁਹਾਡਾ ਭਾਈ ਪੂਰਾ ਸਿਰੇ ਦਾ ਇਲੈਕਟ੍ਰੀਸ਼ਨ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਹੁਣ ਬਸ ਇਹਨੂੰ ਇੱਥੋਂ ਕਰੰਟ ਕਰੰਟ ਦੇ ਕੇ, ਆਹ ਸੁੱਚ ਦੀ ਮਿੱਤਰੋ ਮੈਂ ਪੱਤੀ ਬਣਾ ਰਿਹਾ, ਤਾਂ ਕਰਕੇ ਲੇਟ ਹੋ ਰਿਹਾ, ਨਹੀਂ ਤਾਂ ਆਪਾਂ ਇਹ ਹੁਣ ਨੂੰ ਕੱਸ ਕੇ ਪਰੇ ਹੋ ਜਾਂਦੇ, ਦੂਜੀਆਂ ਲਾਈਟਾਂ ਲਾਉਣੀਆਂ ਸ਼ੁਰੂ ਕਰ ਦਿੰਦੇ ਹੁਣ ਨੂੰ ਤਾਂ। ਮਿੱਤਰੋ, ਆਹ ਸੁੱਚ ਵੀ ਕੱਸਤੀ ਆਪਾਂ ਸਾਰਾ ਕੁਛ। ਆਹ ਦੇਖੋ ਜੀ, ਹੁਣ ਮੇਰੀ ਸੁੱਚ ਇੱਕ ਪਾਸੇ ਨੂੰ ਛੱਡੀ ਵੀ ਆ ਤੇ ਮੈਂ ਇਹਦਾ ਅਰਥ ਲਾਉਣਾ। ਇਹ ਅਰਥ ਲੱਗ ਗਿਆ, ਚੈੱਕ ਕਰੋ ਕਰਾਂ ਮਾੜਾ ਜਿਹਾ, ਚੱਲ ਵੀ ਲਾਈਟ ਉਹਦੀ। ਇਹ ਮਿੱਤਰੋ ਅਰਥ ਹਿਲਦਾ, ਇਹ ਮੈਨੂੰ ਮਾੜਾ ਜਿਹਾ ਸੈੱਟ ਕਰਕੇ ਲਾਉਣ ਦੇ ਇੱਧਰ। ਇਹ ਹੁਣ ਮੈਂ ਲਾ ਲਿਆ, ਹੁਣ ਦੇਖੋ, ਹੁਣ ਇਹ ਭਰੂ ਪਹਿਲਾਂ ਚਿੱਟੇ ਰੰਗ 'ਚ ਪੂਰੀ ਫੁੱਲ। ਹਜੇ ਮਿੱਤਰੋ ਅਰਥ ਕਰਕੇ ਥੋੜ੍ਹੀ ਜਿਹੀ ਕਮੀ ਪੈਂਦੀ ਆ। ਹੁਣ ਮੈਂ ਇਹਦਾ ਪਾਸਾ ਘੁਮਾਉਣਾ, ਦੇਖਿਓ ਲਾਈਟ। ਆਹ ਸੁੱਚ ਇੱਧਰਲੀ ਸਾਈਡ ਨੂੰ ਹੋ ਗਈ, ਹੁਣ ਇਹ ਚੱਲੂ ਇੱਕਣ। ਕਿਉਂ ਚੋਬਰੋ, ਪੈਂਦੀ ਆ ਧੱਕ? ਕਰਤਾ ਸਾਰਾ ਤਿਆਰ ਆਪਾਂ ਝੋਟਾ, ਹਜੇ ਇਹ ਤੇ ਲਾਈਟਾਂ ਹੋਰ ਲਾਉਣੀਆਂ ਨੇ। ਜਿਹਨੂੰ ਵਿਚਾਲੇ ਕਰਤੀ ਸੁੱਚ, ਬਸ ਵਿਚਾਲੇ ਕਰਤੀ, ਹੁਣ ਇਹ ਕੁਛ ਮਰਜ਼ੀ ਕਰੀ ਜਾਵੇ, ਜਮੀ ਨਹੀਂ ਚੱਲਣੀ ਹੈਗੀ। ਜਿੰਨਾ ਟਾਈਮ ਉਹਦੀ ਸੁੱਚ ਨਹੀਂ ਛੱਡੀ ਹੋਣੀ, ਉਨਾ ਟਾਈਮ ਵੀ ਨਹੀਂ ਚੱਲਣੀ ਹੈਗੀ ਇਹ ਲਾਈਟ। ਆਪਣਾ ਸਾਰਾ ਸਿਸਟਮ ਸੁੱਚਾਂ ਦੀ ਕਰਿਆ ਹੋਇਆ ਵਾ, ਸੁੱਚ ਜਦੋਂ ਮੇਨ ਚੱਲੂ ਉਦੋਂ ਹੀ ਚੱਲੂ ਸਭ ਕੁਛ, ਨਹੀਂ ਵਿੱਚ ਡਾਇਰੈਕਟ ਕਰੰਟ ਦੇ ਕੇ ਚੱਲ ਵੀ ਗਈ। ਆਪਣਾ ਐ ਨਹੀਂ ਫੁੱਦੂ ਕੰਮ ਨਹੀਂ ਕਰਿਆ ਹੋਇਆ ਕੋਈ ਵੀ। ਤੇ ਮਿੱਤਰੋ ਤਾਰਾਂ ਤੂਰਾਂ ਸਾਰੀਆਂ ਲੁਕੋਤੀਆਂ ਆਪਾਂ, ਤੇ ਆਹ ਇਹਦੀ ਸੁੱਚ ਤਾਂ ਉਹ ਬਣ ਗਈ ਜਦੋਂ ਆਪਣੀ ਪੱਤੀ ਉਹਦੀ ਲਾ ਦਾਂਗੇ ਵੀ ਆਪਾਂ। ਲਾਈਟ ਓਕੇ ਹੀ ਖੜੀ ਹੈ ਜਮਾਂ, ਇੱਥੇ ਕੁ ਆਊਗੀ ਇਹ ਸੁੱਚ ਆਪਣੀ ਆਹ ਜਗ੍ਹਾ 'ਤੇ। ਸੁੱਚਾਂ ਮਿੱਤਰੋ ਇੱਥੇ ਤਿੰਨ ਹੋ ਗਈਆਂ। ਤੇ ਤਾਰਾਂ ਦੇਖੋ ਤੁਸੀਂ ਯਾਰ, ਜਮੀ ਨਹੀਂ ਪਤਾ ਲੱਗਣਾ ਹੈਗਾ, ਜਮੀ ਵੀ ਨਹੀਂ। ਐਂ ਫਿਟਿੰਗ ਆ ਗਈ ਜਮਾਂ ਓਰੀਜਨਲ ਆਪਣੀ A to Z। ਆ ਵੀ ਕੱਸ ਕੁਸ ਤੇ ਮਿੱਤਰੋ ਝੋਟੇ ਉਹ ਸਾਰਾ ਕੁਛ ਓਕੇ ਕਰਤਾ ਜੀ ਜਮਾਂ। ਤੇ ਸਲੀਬਾਂ ਸਲੂਬਾਂ ਪਾ ਕੇ ਐਂ ਪੂਰੀ ਟੌਪ ਦੀ ਫਿਟਿੰਗ ਕਰੀ ਆ ਮਿੱਤਰੋ। ਰਿਲੇ ਰਲੂ ਵੀ ਲੁਕੋਤੀ ਹਾਰਨ ਵਾਲੀ ਵੀ ਮਾੜਾ ਜਿਹਾ ਪਾਣੀ ਪੂਣੀ ਤੋਂ, ਨਹੀਂ ਪਾਣੀ ਪੂਣੀ ਪੈ ਕੇ ਖਰਾਬ ਹੋ ਜਾਂਦੀ ਹੈ, ਪਾਣੀ ਪੂਣੀ ਵੀ ਨਹੀਂ ਪੈਂਦਾ ਹੁਣ ਆਪਾਂ ਨੂੰ, ਇਹਦੇ ਕੋਈ ਖਤਰਾ ਨਹੀਂ ਹੈਗਾ, ਜਮਾਂ ਓਕੇ ਆ ਸਾਰਾ ਕੰਮ ਆਪਣਾ। ਤੇ ਚਲੋ ਫਿਰ ਮਿੱਤਰੋ, ਹੁਣ ਆਪਾਂ ਇਹਦੀ ਪੱਤੀ ਬਣਾ ਲਈਏ, ਇਹਨੂੰ ਕੱਸ ਕੇ ਸਾਰਾ ਕੁਛ ਕੱਸ ਕਤਰ ਕੇ ਤੁਹਾਨੂੰ ਫੇਰ ਮਿਲਦੇ ਹਾਂ ਆਪਾਂ। ਫੇਰ ਆਪਾਂ ਤੁਹਾਨੂੰ ਹੋਰ ਵਲੌਗ ਵੀ ਬਣਾਉਣਾ ਕਿਉਂਕਿ ਚੋਬਰੋ ਐਤਵਾਰ ਹੀ ਐ, ਪਰਸੋਂ ਦਾ ਚਾਲੇ ਪਾ ਦੇਣੇ ਨੇ। ਸੁੱਚ ਆਪਾਂ ਕੱਸਦੀ ਕਰ ਲਿਆਂਦੀ, ਮਿਸਤਰੀ ਤੋਂ ਬਿਨਾਂ ਕੰਮ ਲੋਟ ਆਇਆ ਨਹੀਂ ਹੈਗਾ, ਮਿਸਤਰੀ ਨੂੰ ਲਿਜਾਣਾ ਹੀ ਪੈ ਗਿਆ ਨਾਲ।
ਤੇ ਮਿੱਤਰੋ, ਆਪਾਂ ਆਪਣੇ ਮਿੱਤਰ ਕੋਲੋਂ ਆਹ ਕਰਵਾ ਲਿਆ ਸੀਗੇ, ਆਹ ਪੱਤੀ ਖੁੱਲੀ ਕਰਵਾ ਕੇ ਇਹਦੇ ਵਿੱਚ ਸੁੱਚ ਕੱਸਤੀ। ਤੇ ਹੁਣ ਇੱਥੇ ਲੱਗਣੀ ਆ ਇੱਕ ਹੋਰ ਨਵੀਂ ਸੁੱਚ, ਉਹ ਤੁਹਾਨੂੰ ਨੈਕਸਟ ਵਲੌਗ 'ਚ ਹੀ ਪਤਾ ਲੱਗੂ ਵੀ ਕਾਹਦੀ ਲੱਗਣੀ ਆ ਕਾਹਦੀ ਨਾ ਚੋਬਰੋ। ਤੇ ਬਸ ਤੁਸੀਂ ਸਪੋਰਟ ਬਣਾ ਕੇ ਰੱਖਿਓ ਤੇ ਤੁਹਾਨੂੰ ਇਹੀ ਕੁਛ ਮਿਲਣਾ ਹੁਣ। ਤੇ ਚਲੋ ਮਿੱਤਰੋ, ਹੁਣ ਪੱਤੀ ਇਹਦੇ ਵਿੱਚ ਕੱਸ ਦਈਏ ਤੇ ਕੱਸ ਕੇ ਫਿਰ ਉਧਰਲੀ ਜਿਹੜੀ ਹੋਰ ਮੋਡੀਫਿਕੇਸ਼ਨ ਕਰਨੀ ਆ ਉਹ ਤੁਹਾਨੂੰ ਦਿਖਾਉਣੇ ਆ, ਜਿਹੜੀ ਮਿੱਤਰੋ ਹੋਰ ਕਰਨੀ ਆ। ਤੇ ਚੋਬਰੋ, ਆਪਾਂ ਪੱਤੀ ਪੁੱਤੀ 'ਚ ਕਸਾ ਕੇ ਤੁਹਾਨੂੰ ਦੱਸ ਹੀ ਦਿੱਤਾ ਵੀ ਲੈ ਆਂਦੇ ਸੀ ਸੁੱਚ, ਆਪਣੀ ਪੂਰੀ ਓਕੇ ਹੋ ਗਈ। ਤੇ ਇਹਨੂੰ ਹੁਣ ਆਪਾਂ ਇੱਥੇ ਕੱਸ ਦਾਂਗੇ ਤੇ ਨਾਲ ਇਹਦਾ ਅਰਥ ਕੱਸ ਦਾਂਗੇ ਉਰੇ। ਲਓ ਵੀ, ਉਰੇ ਦਾ ਅਰਥ ਕਸਿਆ ਜਾਊਗਾ ਤੇ ਨਾਲ ਇੱਥੇ ਪੱਤੀ ਕਸੀ ਜਾਊਗੀ। ਤੇ ਦੂਜੀ ਸਾਈਡ ਆਪਾਂ ਤੁਹਾਨੂੰ ਪਤਾ ਨਵੀਂ ਸੁੱਚ ਲਾਵਾਂਗੇ, ਉਹ ਤੁਹਾਨੂੰ ਨੈਕਸਟ ਬਲੌਗ 'ਚ ਪਤਾ ਲੱਗੂ। ਤੇ ਹੁਣ ਆਪਾਂ ਇੱਥੋਂ ਕਰੰਟ ਵਾਲੀ ਤਾਰ ਛੱਡ ਲਈਏ ਤੇ ਦੂਜੀ ਸੁੱਚ ਲਈ। ਤੇ ਚਲੋ ਫਿਰ ਮਿੱਤਰੋ, ਇਹ 'ਤੇ ਟੇਪ ਟੂਪ ਲਪੇਟ ਕੇ ਇਹਨੂੰ ਲਾ ਦਈਏ ਤੇ ਤਾਰ ਛੱਡ ਲਈਏ, ਤੁਹਾਨੂੰ ਦਿਖਾ ਦਾਂਗੇ ਵੀ ਕਾਹਦੀ ਖਾਤਰ ਆ। ਨੈਕਸਟ ਬਲੌਗ ਦੇਖਿਓ ਤੁਸੀਂ। ਤੇ ਬਸ ਇਹਦੀ ਫਿਟਿੰਗ ਕਰ ਦਈਏ ਮਿੱਤਰੋ ਇੱਥੇ, ਬਾਕੀ ਹੋਰ ਆਪਾਂ ਨਹੀਂ ਕਰਦੇ ਕਿਉਂਕਿ ਤੁਹਾਨੂੰ ਪਤਾ ਆਪਾਂ ਹੋਰ ਉਹ ਕਰਨਾ, ਲਾਈਟਾਂ ਲਾਉਣੀਆਂ ਨੇ। ਚੈੱਕ ਕਰੋ ਪਿਛਲੀਆਂ ਲਾਈਟਾਂ ਵੀ ਅੱਜ ਟਾਇਰ ਵਾਲੀ ਬਾਹਲੀ ਸੋਹਣੀਆਂ ਲੱਗਦੀਆਂ ਨੇ ਮਿੱਤਰੋ। ਅੱਜ ਤਾਂ ਮੈਨੂੰ ਬਾਹਲਾ ਚਾਅ ਚੜਿਆ ਵਾ ਮੋਟਰਸਾਈਕਲ ਦਾ ਆਪਦੇ ਦਾ। ਦੇਖੋ ਜੱਚਦੀਆਂ ਨੇ ਨਾ, ਪੂਰੀ ਘੈਂਟ ਗੱਲਬਾਤ ਆ। ਨਾਲੇ ਚਾਨਣ ਕੋਈ ਬਾਹਲਾ ਨਹੀਂ ਹੈਗਾ, ਨਹੀਂ ਥੱਲੇ ਜੇ ਚਾਨਣ ਵੱਜੀ ਜਾਂਦਾ ਇਹਨਾਂ ਦਾ, ਇਹਨਾਂ ਦੇ ਚਾਨਣ ਥੱਲੇ ਨਹੀਂ ਵੱਜ ਰਿਹਾ। ਪੂਰਾ ਘੈਂਟ ਆ ਮਾਹੌਲ, ਪੂਰਾ ਸਿਰਾ ਹੋਇਆ ਪਿਆ ਕੰਮ ਆ। ਇੱਧਰ ਨੂੰ ਚੱਲ ਪਈਆਂ ਚਿੱਟੀਆਂ, ਜਿਵੇਂ ਗੱਡੀ 'ਚ ਨਹੀਂ ਚਾਨਣ ਜਿਹਾ ਹੁੰਦਾ, ਇਹ ਤਾਂ ਇੱਕਣ ਹੋਇਆ ਪਿਆ ਮਾਹੌਲ, ਪੂਰਾ ਸਿਰਾ ਹੋਇਆ ਪਿਆ ਕੰਮ। ਦੇਖੋ ਮਿੱਤਰੋ, ਪੂਰਾ ਸਿਰਾ ਹੋਇਆ ਪਿਆ ਕੰਮ, ਬਾਹਲਾ ਚਾਅ ਚੜਿਆ ਪਿਆ ਮੈਨੂੰ ਤਾਂ ਮਿੱਤਰੋ ਅੱਜ ਇਹਦਾ। ਤੇ ਤੁਹਾਨੂੰ ਜਿਨ੍ਹਾਂ ਨੇ ਪਿਛਲੇ ਬਲੌਗ ਦੇਖੇ ਹੋਣਗੇ, ਆਪਾਂ ਰਾਣੀ ਤੇ ਵੀ ਵੂਫਰ ਧਰਾ ਲਿਆਂਦਾ ਆਪਣੀ ਤੇ ਡਾਊਂ ਡਾਊਂ ਹੀ ਹੁੰਦੀ ਆ ਹੁਣ ਤਾਂ ਪੂਰੀ। ਤੇ ਮਿੱਤਰੋ, ਇਹਦੀ ਫਿਟਿੰਗ ਕਰਤੀ ਆਪਾਂ, ਸਾਰਾ ਕੁਝ ਓਕੇ ਕਰਤਾ। ਤੇ ਮਿੱਤਰੋ, ਆਪਾਂ ਤੁਹਾਨੂੰ ਜਿਵੇਂ ਕਿ ਪਹਿਲਾਂ ਦੱਸਤਾ ਵੀ ਆਪਣਾ ਮੋਟਰਸਾਈਕਲ ਸਾਰਾ ਤਿਆਰ ਕਰਤਾ ਸੀ ਆਪਾਂ, ਪੂਰਾ ਪੂਰਾ ਸੋਹਣਾ ਤਿਆਰ ਹੋ ਗਿਆ ਸੀ ਆਪਣਾ ਸਾਰਾ A to Z। ਪਰ ਯਾਰ ਉਹ ਜ਼ਰੂਰੀ ਕਾਰਨਾਂ ਕਰਕੇ ਉਹ ਸਾਨੂੰ ਆਪਾਂ ਪਿਛਲੇ ਵਲੌਗ 'ਚ ਵੀ ਦੱਸਿਆ ਗਿਆ, ਜਿਹਦੇ 'ਚ ਆਪਾਂ ਬੇਸ ਟਿਊਬ ਧਰਾ ਕੇ ਲਿਆਏ ਸੀ ਆਪਣੀ ਗੱਡੀ 'ਚ। ਤੇ ਜ਼ਰੂਰੀ ਕਾਰਨਾਂ ਕਰਕੇ ਮਿੱਤਰੋ ਆਪਣਾ ਅਨੰਦਪੁਰ ਸਾਹਿਬ ਜਾਣਾ ਕੈਂਸਲ ਹੋ ਗਿਆ। ਪਰ ਕੋਈ ਚੱਕਰ ਨਹੀਂ ਮਿੱਤਰੋ, ਜੇ ਹੁਣ ਕੈਂਸਲ ਹੋ ਗਿਆ ਕੋਈ ਨਹੀਂ, ਆਪਣਾ ਜਦੋਂ ਬਾਕੀ ਯਾਰ ਮੇਨ ਗੱਲ ਐਂ ਹੁੰਦੀ ਹੈ, ਜਦੋਂ ਆਪਣਾ ਜਾਣਾ ਆਉਣਾ ਲਿਖਿਆ ਹੋਵੇ ਕਿਸੇ ਪਾਸੇ, ਉੱਕਣ ਹੀ ਆਉਣਾ ਗਾ ਸਾਰਾ ਕੁਝ। ਤੇ ਤੁਹਾਨੂੰ ਫਿਰ ਆਉਣ ਵਾਲੇ ਦਿਨਾਂ 'ਚ ਦਿਖਾਵਾਂਗੇ ਉਹ ਸਾਰਾ ਕੁਝ। ਤੇ ਨਾਲ ਜਾਣ ਵਾਲਾ ਚੋਬਰ ਵੀ ਬੈਠਾ ਕਰ ਲਾ। ਜਾਣ ਵਾਲਿਆਂ ਦਾ ਸਾਰਿਆਂ ਦਾ ਹੀ ਪਲਾਨ ਕੈਂਸਲ ਹੋ ਗਿਆ, ਜ਼ਰੂਰੀ ਕੰਮ ਜੇ ਪੈ ਗਏ ਸੀ ਯਾਰ। ਤੇ ਚਲੋ ਕੋਈ ਨਹੀਂ ਮਿੱਤਰੋ, ਬਸ ਤੁਸੀਂ ਪਿਆਰ ਤੇ ਸਪੋਰਟ ਬਣਾ ਕੇ ਰੱਖਿਓ, ਤੁਹਾਨੂੰ ਆਉਣ ਵਾਲੇ ਟਾਈਮ 'ਚ ਜਾਵਾਂਗੇ ਆਪਾਂ, ਕੋਈ ਚੱਕਰ ਨਹੀਂ, ਦਬਦੇ ਨਹੀਂ, ਆਪਾਂ ਜਾਵਾਂਗੇ ਜ਼ਰੂਰ। ਤੇ ਚਲੋ ਫਿਰ ਮਿਲਦੇ ਆ ਮਿੱਤਰੋ ਨੈਕਸਟ ਬਲੌਗ 'ਚ। ਜੇ ਬਲੌਗ ਵਧੀਆ ਲੱਗਦਾ ਤਾਂ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਬਸ ਦੱਬ ਕੇ ਸਪੋਰਟ ਕਰੋ ਸਾਰੇ ਜਾਣੇ, ਤਾਂ ਕਿ ਆਪਾਂ ਘੈਂਟ ਘੈਂਟ ਵੀਡੀਓ ਲੈ ਕੇ ਆਉਂਦੇ ਰਹੀਏ। ਤੇ ਮਿੱਤਰੋ, ਇੱਕ ਬਾਈ ਦਾ ਕਮੈਂਟ ਆਇਆ ਸੀ ਵੀ ਬਾਈ ਡਿੱਗੀ ਵਾਲੀ ਲਾਈਟ ਲਾਓ, ਆਪਾਂ ਲਾਵਾਂਗੇ ਵੀਰੇ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਬਾਕੀ ਰਾਮਪੁਰੇ ਵਾਲੇ ਭਰਾ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹਨੇ ਕਮੈਂਟ ਕਰਿਆ ਸੀ ਬਾਈ, ਫਰੋਮ ਰਾਮਪੁਰਾ, ਧੰਨਵਾਦ ਵੀਰੇ। ਤੇ ਚਲੋ ਫਿਰ ਮਿੱਤਰੋ, ਮਿਲਦੇ ਆ ਸਾਨੂੰ ਨੈਕਸਟ ਵਲੌਗ 'ਚ। ਤੇਰਾ ਲੈ ਖੁਸ਼ ਆ, ਧੰਨਵਾਦ ਵੀਰੇ।
ਠੀਕ ਹੈ।
ਹੈਂ?
ਠੀਕ ਹੈ ਜੀ।
ਓ।